ਖੁਸ਼ਖਬਰੀ, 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 ਖੁਸ਼ਖਬਰੀ! ਹੁਣ ਤੁਹਾਨੂੰ ਡਾਕਟਰਾਂ ਦੁਆਰਾ ਲਿਖੇ ਟੈਸਟ ਕਰਾਉਣ ਲਈ ਬਾਹਰ ਜਾਣ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਆਪਣੇ ਪਿੰਡ ਭੜੌਂਜੀਆਂ ਵਿਖੇ ਅਤੁਲਿਆ ਲੈਬ ਕੇਅਰ ਖੁੱਲ੍ਹ ਚੁੱਕੀ ਹੈ, ਜਿਸ ਵਿੱਚ ਕਿ ਫੁੱਲ ਬਾਡੀ ਚੈੱਕਅਪ ਕੀਤੇ ਜਾਂਦੇ ਹਨ, ਜਿਵੇਂ ਕਿ complete blood count, renal function test, thyroid test, function test, lipid profile, liver function test, fibrography, ਸਾਰੇ ਟੈਸਟ ਕੀਤੇ ਜਾਂਦੇ ਹਨ। Full body health care checkup complete, male, female, forty six permit. ਸੋ ਵੀਰ ਜਿਹੜੇ ਨੇ ਇਹ ਘਰਾਂ ਤੋਂ ਸੈਂਪਲ ਲਿਆ ਕੇ ਵੀ ਕਰਦੇ ਨੇ ਅਤੇ ਇਹਨਾਂ ਦਾ ਫੋਨ ਨੰਬਰ ਜਿਹੜਾ ਅਸੀਂ ਮੋਬਾਇਲ ਸਕਰੀਨ 'ਤੇ ਫਲੈਸ਼ ਕਰ ਰਹੇ ਹਾਂ। Free home delivery. ਵੀਰ ਦਾ ਨੰਬਰ ਬੋਲ ਵੀ ਦਿੰਦੇ ਹਾਂ, double nine double eight double nine eight zero five. Will village Bhadaunjian, Eco City phase one, New Chandigarh bus stand ਦੇ ਸਾਹਮਣੇ। ਤੁਸੀਂ ਆ ਕੇ ਇੱਕ ਵਾਰੀ ਵੀਰ ਨੂੰ ਸੇਵਾ ਦਾ ਮੌਕਾ ਦਿਓ ਅਤੇ ਇਹਨਾਂ ਤੋਂ ਟੈਸਟ ਕਰਾਓ। ਧੰਨਵਾਦ।